ਲੋਕੀ ਵੇਖਦੇ ਹੈਗੇ ਨੇ, ਮਤਲਬ ਸ਼ੌਕ ਹੋ ਜਾਂਦੇ ਕਿ ਇੱਕ ਜੰਮੂ 'ਚ ਲੇਡੀ ਆਟੋ ਚਲਾਉਂਦੀ ਪਈ ਹੈ। ਬੜੇ ਜਣੇ ਸਵਾਰੀਆਂ ਵੀ ਕਹਿੰਦੀਆਂ ਹੈਗੀਆਂ, ਕਹਿੰਦੇ ਅਸੀਂ ਪਹਿਲੀ ਲੇਡੀ ਦੇਖੀ ਹੈ ਜਿਹੜੀ ਕਿ ਇੰਨੀ ਹਿੰਮਤ ਕਰੇ ਕਰਦੀ ਹੈ।
ਅੱਜ ਦੇ ਸਮੇਂ ਵਿੱਚ ਆਖਦੇ ਨੇ ਕਿ ਬੇਟੀਆਂ ਕੋਹਾ ਕੋਲ ਘੱਟ ਨਹੀਂ ਹਨ, ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਸਾਡੀ ਜੰਮੂ ਦੀ ਬੇਟੀ, ਜਿਹਦਾ ਨਾਮ ਅਮਨ ਦੱਸਿਆ ਜਾ ਰਿਹਾ ਕਿ ਈ ਰਿਕਸ਼ਾ ਚਲਾਉਂਦੀ ਹੈ। ਸਾਰੀ ਗੱਲਬਾਤ ਕਰਨੇ ਆ ਸਾਰੇ। ਅਮਨ ਜੀ, ਕਿੰਨੀ ਦੇਰ ਹੋਈ ਆਟੋ ਚਲਾਉਂਦੇ ਤੁਸੀਂ?
ਸਰ, ਮੈਨੂੰ ਢਾਈ ਮਹੀਨੇ ਹੋ ਗਏ।
ਢਾਈ ਮਹੀਨੇ ਹੋਈ ਹੈ?
ਹਾਂਜੀ।
ਤੇ ਕਿੱਥੋਂ ਇੱਕ ਸੋਚ ਆਈ ਜਿਹੜਾ ਆਟੋ ਚਲਾਉਣ ਲਈ?
ਸਰ, ਮੇਰੇ ਹਸਬੰਡ ਠੀਕ ਨਹੀਂ ਹੈਗੇ ਤੇ ਘਰ ਦਾ ਖਰਚਾ ਨਿਕਾਲਣਾ ਬਹੁਤ ਮੁਸ਼ਕਿਲ ਹੁੰਦਾ ਹੈ।
ਪਹਿਲਾਂ ਹਸਬੰਡ ਚਲਾਉਂਦੇ ਸੀ?
ਹਾਂਜੀ।
ਤੇ ਕੰਮ ਕਾਜ ਠੀਕ ਨਿਕਲੀ ਜਾਂਦਾ?
ਕੰਮ ਬਹੁਤ ਮੁਸ਼ਕਿਲ ਹੈ, ਸਵਾਰੀ ਮਿਲੇ ਤੇ ਫੇਰ ਹੀ ਹੈ, ਵਿੱਚ ਨਹੀਂ।
ਇੰਨਾ ਨਹੀਂ ਹੈ?
ਨਹੀਂ।
ਕਦੇ ਸੋਚਿਆ ਕਿ ਈ ਰਿਕਸ਼ਾ ਚਲਾਣੇ ਪਊ?
ਨਹੀਂ ਸਰ।
ਨਹੀਂ ਸੋਚਿਆ?
ਨਹੀਂ।
ਤੇ ਜਿੱਲੇ ਤੋਂ ਈ ਰਿਕਸ਼ਾ ਚਲਾਉਂਦੇ ਹੋ ਤੇ ਲੋਕ ਬੜੇ ਹੈਰਾਨ ਹੁੰਦੇ ਹੋਣੇ, ਖਾਸ ਕਰ ਸਾਡੇ ਜੰਮੂ ਦੀ ਜਿਹੜੀ ਬੇਟੀਆਂ ਨੇ। ਅੱਜ ਕੱਲ੍ਹ ਦੇ ਲੋਕ ਆਖਦੇ ਨੇ ਕਿ ਅੰਦਰ ਅੰਦਰ ਰੱਖੋ ਇਹਨੇ ਕੀ, ਮਗਰ ਤੁਸੀਂ ਕੋਈ ਐਸਾ ਨਹੀਂ ਕੋਈ ਬੋਲਦਾ ਕੁਛ?
ਨਹੀਂ ਨਹੀਂ, ਲੋਕੀ ਵੇਖਦੇ ਹੈਗੇ ਨੇ, ਮਤਲਬ ਸ਼ੌਕ ਹੋ ਜਾਂਦੇ ਕਿ ਇੱਕ ਜੰਮੂ 'ਚ ਲੇਡੀ ਆਟੋ ਚਲਾਉਂਦੀ ਪਈ ਹੈ। ਬੜੇ ਜਣੇ ਸਵਾਰੀਆਂ ਵੀ ਕਹਿੰਦੀਆਂ ਹੈਗੀਆਂ, ਕਹਿੰਦੇ ਅਸੀਂ ਪਹਿਲੀ ਲੇਡੀ ਦੇਖੀ ਹੈ ਜਿਹੜੀ ਕਿ ਇੰਨੀ ਹਿੰਮਤ ਕਰੇ ਕਰਦੀ ਹੈ।
ਤੇ ਜੇ ਕੋਈ ਸਾਡੀ ਸਟੋਰੀ ਦੇਖੀ, ਤੁੰਦੇ ਕੋਲ ਕੋਈ ਮਿਲਣਾ ਚਾਹੁੰਦਾ ਕੋਈ ਸਵਾਰੀ, ਤੇ ਕਿਸ ਰੋਡ ਉੱਪਰ ਤੋਂ ਚਲਾਉਂਦੇ ਹੋ ਈ ਰਿਕਸ਼ਾ ਵਗੈਰਾ?
ਮੈਂ ਇੱਥੇ ਹੀ ਡੋਗਰਾ ਚੌਂਕ।
ਡੋਗਰਾ ਚੌਂਕ।
ਹਾਂਜੀ।
ਤੇ ਸਵੇਰੇ ਕਿੰਨੇ ਵਜੇ ਨਾਲ ਆਉਂਦੇ ਹੋ?
ਸਵੇਰੇ ਘਰੋਂ ਫ੍ਰੀ ਹੋ ਕੇ ਬੱਚੇ ਸਕੂਲ ਭੇਜਣੇ ਹੁੰਦੇ ਮੈਂ, ਬੱਚੇ ਬੱਚੇ ਸਕੂਲ ਛੱਡ ਕੇ ਤੇ ਉਹਦੇ ਬਾਅਦ ਚੋਂ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੀਆਂ ਦੋ ਬੇਟੀਆਂ।
ਦੋ ਬੇਟੀਆਂ ਨੇ, ਦੋਵੇਂ ਸਕੂਲ ਜਾਂਦੀਆਂ ਨੇ?
ਹਾਂਜੀ। ਸਕੂਲ ਸੀਐਮ ਰਾਜਵਾਲ।
ਠੀਕ। ਤੇ ਹਸਬੰਡ ਕੀ ਸਿਹਤ ਨਹੀਂ ਠੀਕ ਹੈ, ਉਹਦੇ ਕਾਰਨ ਚਲਾਉਣੇ ਪਊ?
ਲੀਵਰ ਦੇ ਪੇਸ਼ੈਂਟ ਹੈਗੇ ਆ, ਰੈਸਟ, ਹਾਂਜੀ, ਦਵਾਈਆਂ ਵਗੈਰਾ ਚੱਲਣ ਦੀਆਂ।
ਪੈਸਾ ਵਗੈਰਾ ਵੀ ਕਾਫੀ ਜ਼ਿਆਦਾ ਲੱਗਿਆ ਹੋਣਾ?
ਬਹੁਤ।
ਹੁਣ ਸਿਹਤ ਕਿੰਨੀ ਹੁੰਦੀ?
ਹੁਣ ਪਹਿਲੇ ਕੋਲੋਂ ਬੈਟਰ ਹੈਗੇ ਆ।
ਬੈਟਰ।
ਹਾਂਜੀ।
ਲੋਕਾਂ ਨੂੰ ਜਿਹੜੀ ਅੱਜ ਦੇ ਸਮੇਂ ਵਿੱਚ ਸਾਡੀ ਜੰਮੂ ਦੀ ਬੇਟੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਹੈ?
ਉਹਨਾਂ ਨੂੰ ਇਹੀ ਹੈ ਕਿ ਘਰ ਕੋਈ ਵੀ ਪ੍ਰੋਬਲਮ ਪੈਂਦੀ, ਕੁਝ ਵੀ, ਹਾਰ ਨਹੀਂ ਮੰਨਣੀ ਹੈਗੀ। ਲੋਕਾਂ ਦੀ ਗੱਲਾਂ, ਲੋਕਾਂ ਨੇ ਬਹੁਤ ਗੱਲਾਂ ਕਰਨੀਆਂ, ਇਹ ਐਦਾਂ ਦੇ ਆ, ਉਦਾਂ ਦੇ, ਕੁਝ ਨਹੀਂ ਸੁਣਨਾ ਹੈਗਾ, ਤੁਸੀਂ ਡਟ ਕੇ ਅੱਗੇ ਵਧੋ।
ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਸਾਡੀ ਜੰਮੂ ਦੀ ਬੇਟੀ ਨੇ ਬੜਾ ਅੱਛਾ ਸੰਦੇਸ਼ ਦਿੱਤਾ ਕਿ ਲੋਕ ਤਾਂ ਕਾਫੀ ਗੱਲਾਂ ਕਰਦੇ ਨੇ, ਮਗਰ ਲੋਕਾਂ ਦੀ ਨਹੀਂ ਸੁਣਨੀ। ਹਮੇਸ਼ਾ ਜਿਹੜੇ ਘਰ ਵਿੱਚ ਕੋਈ ਪਰੇਸ਼ਾਨੀ ਬਣ ਜਾਏ ਤਾਂ ਉਹਦੇ ਲਈ ਆਖੇ ਮੈਂ ਕਦੇ ਸੋਚਿਆ ਵੀ ਨਹੀਂ ਕਿ ਮੈਂ ਕਦੇ ਈ ਰਿਕਸ਼ਾ, ਈ ਆਟੋ ਚਲਾਗੀ, ਮਗਰ ਘਰ ਦੇ ਜਿਹੜਾ ਇਹਦਾ ਜਿਹੜਾ ਪਤੀ ਹੈ, ਉਹ ਇੱਕ ਲੀਵਰ ਦੇ ਪੇਸ਼ੈਂਟ ਨੇ, ਜਿਹਦੇ ਲਈ ਉਹਨੇ ਕਾਫੀ ਜ਼ਿਆਦਾ ਪੈਸਾ ਜਿਹੜਾ ਲਗਾਇਆ। ਉਹਦੇ ਚਲਦੇ ਤੋਂ ਤੁਸੀਂ ਦੇਖੀ ਸਕਦੇ ਹੋ ਕਿ ਜਿਹੜੀ ਅਮਨ ਅਮਨ ਜਿਹੜੀ ਹੈ ਈ ਆਟੋ ਚਲਾਈਏ ਤੇ ਆਪਣੇ ਘਰ ਦਾ ਜਿਹੜਾ ਗੁਜ਼ਰ ਬਸਰ ਕਰਾ ਦੀ ਹੈ। ਤਾਂ ਇਹ ਵੀ ਜ਼ਿਆਦਾ ਕਿ ਬੇਟੀਆਂ ਤੋਂ ਨੇ, ਉਹਨੇ ਸਕੂਲ ਵੀ ਭੇਜਣੇ ਪੈਂਦਾ। ਉਹਦੇ ਬਾਅਦ ਇਹ ਡੋਗਰਾ ਚੌਂਕ ਜੰਮੂ, ਉੱਥੇ ਦੇ ਆਟੋ ਵਗੈਰਾ ਚਲਾਉਂਦੇ ਨੇ। ਜਿਹੜੀ ਵੀ ਸਾਡੀ ਕੋਈ ਸਟੋਰੀ ਦਿਖੀਏ, ਅਮਨ ਕੋਲ ਜ਼ਰੂਰ ਸੰਪਰਕ ਕਰਿਓ, ਇਹਦੀ ਮਦਦ ਵੀ ਜ਼ਰੂਰ ਕਰਿਓ, ਕਿਉਂਕਿ ਕਿਸੇ ਦਾ ਵੀ ਨਹੀਂ ਮਨ ਕਰਦਾ ਕਿ ਜਿਹੜਾ ਇੱਕ ਕੰਮ ਜੈਂਟਸ ਕਰਾ ਦੇਣਾ, ਹੁਣ ਇੱਕ ਬੇਟੀ, ਸਾਡੀ ਜੰਮੂ ਦੀ ਬੇਟੀ ਜਿਹੜੀ ਇਹ ਕਰਾ ਦੀ ਹੈ। ਮਗਰ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਦਰਸ਼ਕੋ, ਕਿਉਂਕਿ ਆਪਸੀ ਸਾਂਝ ਟੀਵੀ ਚੈਨਲ ਇੱਕ ਐਸਾ ਚੈਨਲ ਹੈ ਜਿਹੜਾ ਤੁਸੀਂ ਖਬਰਾਂ ਤੇ ਦੱਸਦਾ ਦੱਸਦਾ, ਤੁਸੀਂ ਹੋਰ ਵੀ ਜੰਮੂ ਦੀ ਜਿਹੜੀਆਂ ਸਟੋਰੀਆਂ ਜ਼ਰੂਰ ਦੱਸਦਾ ਜਾਂਦਾ ਹੈ।